ਜਦੋਂ ਕੋਈ ਪੈਸੇ ਦੇਣ ਲੈਣ ਵਾਲਾ ਆਇਆ ਕਰੇ, ਉਸ ਵਕਤ ਇਹ ਹੋਇਆ ਕਰੇ ਵੀ ਜਿਵੇਂ ਸੀ ਧਰਤੀ ਫਟ ਜੇ ਨਾ ਸਾਰਾ ਟੱਬਰ ਵਿੱਚ ਆ। ਮੇਰੇ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਕੱਢ ਦਿੱਤਾ ਗਿਆ ਸਿਰਫ ਕਿਸ ਚੀਜ਼ ਕਰਕੇ? ਉਹਨੇ ਮੈਨੂੰ ਮੌਕੇ ਤੇ ਜਵਾਬ ਦਿੱਤਾ, ਮੈਨੂੰ ਕਹਿੰਦਾ ਤੈਨੂੰ ਕਾਰ ਨਹੀਂ ਦੇਣੀ, ਕੋਈ ਗੱਲ ਨਹੀਂ, ਤੇਰੇ ਕੋਲੇ ਅਲਟੋ ਆ ਨਾ, ਇਦੂੰ ਵੱਡੀ ਗੱਡੀ ਲੈ ਕੇ ਆਉਂਗਾ ਔਰ ਤੈਨੂੰ ਵਿੱਚ ਬਹਾ ਕੇ ਗੇੜਾ ਦਊਂਗਾ। ਘਰੇ ਬਹਿ ਕੇ ਵੀ ਕੋਈ ਕੰਮ ਹੋ ਸਕਦਾ, ਉਹ ਕੀ ਹੋ ਸਕਦਾ? ਲੋਕਾਂ ਨੇ ਸੋਚਿਆ Trading. ਅਗਰ ਤੁਸੀਂ ਸਕਸੈਸ ਹੋਣਾ ਜ਼ਿਆਦਾ ਚਾਹੀਦਾ ਤਾਂ ਤੁਹਾਨੂੰ ਇਹ ਕੋਈ 1-2 ਸਾਲਾਂ ਦਾ ਮਸਾਲਾ ਜਾਂ 1-2 ਸਾਲਾਂ ਦੀ ਸਟਰਗਲ ਮਿਹਨਤ ਨਾਲ ਨਹੀਂ ਹੋਇਆ। ਇਹਦੇ ਪਿੱਛੇ ਮੈਂ Satnam Singh ਅੱਜ ਜੋਸ਼ ਟਾਕ ਦੇ ਪਲੇਟਫਾਰਮ ਤੇ ਆਇਆ ਹਾਂ। ਆਪਣੀ ਲਾਈਫ ਦੇ ਜੋ ਵੀ ਪਿਛਲੇ ਕੁਝ ਸਾਲ ਸਟਰਗਲ ਕੀਤੀ ਹੈ, ਜਾਂ ਤੁਸੀਂ ਇਹ ਕਹਿ ਸਕਦੇ ਹੋ ਵੀ ਜੇ ਅੱਜ ਮੈਂ ਇਸ ਜੋਸ਼ ਟਾਕ ਦੇ ਪਲੇਟਫਾਰਮ ਤੇ ਖੜ੍ਹਾ ਤਾਂ ਇਹ ਕੋਈ 1-2 ਸਾਲਾਂ ਦਾ ਮਸਾਲਾ ਜਾਂ 1-2 ਸਾਲਾਂ ਦੀ ਸਟਰਗਲ ਮਿਹਨਤ ਨਾਲ ਨਹੀਂ ਹੋਇਆ। ਇਹਦੇ ਪਿੱਛੇ ਕਈ ਸਾਲਾਂ ਦੀ ਮਿਹਨਤ ਲੱਗੀ ਆ, ਸਟਰਗਲ ਲੱਗੀ ਆ। ਮੈਂ ਆਪਣੀ ਜਰਨੀ ਸਟਾਰਟ ਕੀਤੀ ਸੰਨ 2011 ਦੇ ਵਿੱਚ। Trading ਲਾਈਨ ਦੀ ਮੈਂ ਗੱਲ ਕਰੂੰਗਾ, Stock Market, ਸ਼ੇਅਰ ਮਾਰਕੀਟ ਜਾਂ Trading. ਇਸ ਲਾਈਨ ਨੂੰ ਮੈਂ ਚੁਣਿਆ 2011 ਦੇ ਵਿੱਚ। ਇੱਦਾਂ ਹੀ ਕੁਛ ਵੀਡੀਓਜ਼ ਦੇਖ ਕੇ, ਕੁਛ YouTube ਦੇਖ ਕੇ, ਕੁਛ ਫਰੈਂਡਸ ਨੇ ਕਿਹਾ ਕਿੱਦਾਂ ਕਿੱਦਾਂ ਕੁਛ ਨਾ ਕੁਛ ਹੋਇਆ, ਤਾਂ ਮੈਂ ਇਸ ਲਾਈਨ ਨਾਲ ਅਟੈਚ ਹੋ ਗਿਆ। ਉਦੋਂ ਤੋਂ ਮੇਰੀ ਜਰਨੀ ਸਟਾਰਟ ਹੋਈ। ਬੜਾ ਵਧੀਆ ਸਾਡਾ ਮੀਡੀਅਮ ਪਰਿਵਾਰ ਦੇ ਅਸੀਂ ਰਹਿਣ ਵਾਲੇ ਸੀ। ਫਾਦਰ ਸਾਹਿਬ ਕੰਸਟਰਕਸ਼ਨ ਦਾ ਕੰਮ ਕਰਦੇ ਸੀ। ਚੰਗੇ ਮੀਡੀਅਮ ਫੈਮਿਲੀ ਚੋਂ ਅਸੀਂ ਬਿਲੋਂਗ ਕਰਦੇ ਸੀ। ਔਰ ਜਦੋਂ ਮੈਂ ਸਟਾਰਟ ਕੀਤਾ, ਉਸ ਤੋਂ ਬਾਅਦ ਚਲਦੇ ਚਲਦੇ ਜਿਵੇਂ ਅੱਜ ਕੱਲ੍ਹ ਹੁੰਦਾ, ਆਪਾਂ ਅੱਜ ਕੱਲ੍ਹ ਕੀ ਹੁੰਦਾ ਨਾ, ਜਦੋਂ ਵੀ ਕੋਈ ਵੀ ਨਵਾਂ ਬਿਜ਼ਨਸ ਸ਼ੁਰੂ ਕਰਦੇ ਆ ਬੰਦਾ, ਸਟਾਰਟਿੰਗ ਦੇ ਵਿੱਚ profit loss profit loss profit loss profit loss ਸਭ ਚੱਲਦਾ। ਸਟਾਰਟਿੰਗ ਦੇ ਵਿੱਚ 11 ਤੋਂ ਲੈ ਕੇ 14, 15, 16 ਤੱਕ ਕਾਫੀ ਲਾਸਸ ਦਾ ਸਾਹਮਣਾ ਕਰਨਾ ਪਿਆ। ਉਹ ਦੌਰ ਜੋ ਆਪਾਂ ਕਹਿ ਸਕਦੇ ਹਾਂ, ਉਹ ਸਮਾਂ ਕਹਿ ਸਕਦੇ ਹਾਂ ਜਾਂ ਉਹ ਦਿਨ ਕਹਿ ਸਕਦੇ ਹਾਂ, ਬਹੁਤ ਸਟਰਗਲ ਦੇ ਸੀ। ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਵੀ ਸ਼ਾਇਦ ਉਹਨਾਂ ਦਿਨਾਂ ਦੇ ਵਿੱਚੋਂ ਲੰਘ ਕੇ ਜਿਨ੍ਹਾਂ ਨੇ ਮੈਨੂੰ ਉਹ ਚੀਜ਼ਾਂ ਨੂੰ, ਉਹ ਸਮੇਂ ਨੂੰ ਫੇਸ ਕਰਦਾ ਦੇਖਿਆ, ਠੀਕ ਆ ਨਾ, ਉਹਨਾਂ ਨੂੰ ਇਸ ਗੱਲ ਦਾ ਪਤਾ ਵੀ ਅੱਜ ਅਗਰ ਮੈਂ ਇਸ ਪਲੇਟਫਾਰਮ 'ਤੇ ਖੜ੍ਹਾ ਜਾਂ ਕਿਸੇ ਮਾਰਕੀਟ ਦੇ ਵਿੱਚ ਮੈਂ ਰਹਿ ਰਿਹਾ ਜਾਂ ਜਿਉਂ ਰਿਹਾ ਤਾਂ ਉਹ ਹੈਰਾਨ ਨੇ। ਇੱਕ ਚਮਤਕਾਰ ਤੋਂ ਵੱਧ ਇਹ ਚੀਜ਼ ਨਹੀਂ, ਮੈਂ ਖੁਦ ਇਹ ਚੀਜ਼ ਨੂੰ ਮੰਨਦਾ। ਜਦੋਂ ਸਟਰਗਲ ਦਾ ਟਾਈਮ ਹੁੰਦਾ ਉਦੋਂ ਲਾਸਸ ਕਾਫੀ ਹੋ ਗਏ ਸੀ, ਜ਼ਿੰਮੇਵਾਰੀਆਂ ਸੀ, ਕਿਉਂਕਿ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਉਹ ਵੀ ਜ਼ਿੰਮੇਵਾਰੀ ਆ ਗਈ ਸੀ, ਮੈਰਿਜ ਹੋ ਗਈ ਸੀ, ਬੱਚਿਆਂ ਦੀਆਂ ਫੀਸਸ, ਘਰ ਦਾ ਖਰਚਾ, ਸਾਰੀਆਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਸਾਰੀ ਦੁਨੀਆ ਟੁੱਟ ਕੇ ਇੱਕ ਪਾਸੇ ਪੈ ਜਾਂਦੀ ਹੈ, ਮੇਰੇ ਸਾਰੀਆਂ ਜ਼ਿੰਮੇਵਾਰੀਆਂ ਇੱਕ ਪਾਸੇ ਆ ਗਈਆਂ ਸੀ। ਸੋ ਉਹ ਚੀਜ਼ਾਂ ਨੂੰ ਜਦੋਂ ਮੈਂ ਯਾਦ ਕਰਦਾ ਨਾ, ਕੰਬਣੀ ਛਿੜ ਜਾਂਦੀ ਹੈ। ਵੈਸੇ ਮੈਂ ਯਾਦ ਰੈਗੂਲਰ ਕਰਦਾ ਹੀ ਨਹੀਂ ਉਹਨਾਂ ਚੀਜ਼ਾਂ ਨੂੰ, ਮੈਂ ਭੁੱਲਿਆ ਰਹਿੰਦਾ, ਕਿਉਂਕਿ ਜਦੋਂ ਮੈਂ ਯਾਦ ਕਰਦਾ, ਅੱਜ ਮੈਂ ਜਿਵੇਂ ਇਸ ਪਲੇਟਫਾਰਮ 'ਤੇ ਖੜ੍ਹਾ ਯਾਦ ਕਰ ਰਿਹਾ ਉਹਨਾਂ ਚੀਜ਼ਾਂ ਨੂੰ, ਉਹਨਾਂ ਗੱਲਾਂ ਨੂੰ, ਉਹਨਾਂ ਸਮੇਂ ਨੂੰ, ਤਾਂ ਲਾਈਕ ਐਜ਼ ਵੀ ਮਤਲਬ ਇਮੋਸ਼ਨਲ ਬਹੁਤ ਜ਼ਿਆਦਾ ਹੋ ਰਿਹਾ, ਹੈ ਨਾ। ਤਾਂ ਇੱਥੋਂ ਤੱਕ ਵੀ ਸਾਡੇ ਨਾਲ ਤਕਰੀਬਨ ਜਦੋਂ ਤੁਹਾਡੇ ਲੋਸਸ ਹੁੰਦੇ ਆ, ਜੇਬ ਖਾਲੀ ਹੁੰਦੀ ਆ, ਤੁਹਾਡੇ ਰਿਸ਼ਤੇਦਾਰ, ਫਰੈਂਡਸ ਤੁਹਾਡੇ ਨਾਲ ਖੜ੍ਹਨਾ ਤਾਂ ਕੀ, ਤੁਹਾਡੀਆਂ ਕਾਲ ਚੱਕਣੀਆਂ ਵੀ ਬੰਦ ਕਰ ਦਿੰਦੇ ਆ ਜੀ। ਇਹ ਮੇਰੇ ਨਾਲ ਹੋਇਆ। ਕਿੰਨਾ ਟਾਈਮ ਹੋਇਆ? ਕਈ ਸਾਲ ਹੋਇਆ। ਇਗਨੋਰ ਕੀਤਾ ਜਾਣ ਲੱਗਿਆ ਮੈਨੂੰ ਸੁਸਾਇਟੀ ਦੇ ਵਿੱਚ। ਜੇ ਚਾਰ ਰਿਸ਼ਤੇਦਾਰ ਬੈਠੇ ਉੱਥੇ ਕਿਸੇ ਸੀ ਫੰਕਸ਼ਨ 'ਤੇ ਇਕੱਠੇ ਹੋ ਜਾਂਦੇ ਸੀ, ਤਾਂ ਹਰ ਬੰਦਾ ਕਹਿੰਦਾ ਸੀ ਜੀ ਮੇਰਾ ਬਿਜ਼ਨਸ ਇੱਦਾਂ, ਮੈਂ ਆਹ ਜੋਬ ਕਰਦਾ, ਇਹ ਜੋਬ। ਜਦੋਂ ਮੈਨੂੰ ਪੁੱਛਿਆ ਜਾਂਦਾ ਸੀ, ਮੈਂ ਉਦੋਂ ਵੀ ਇੰਨੇ ਵੱਡੇ ਲੋਸਸ ਦੇ ਵਿੱਚ ਤੇ ਫਖਰ ਨਾਲ ਕਹਿੰਦਾ ਸੀ ਵੀ ਮੈਂ Trading ਕਰਦਾ। ਬਟ ਮੈਂ ਫਖਰ ਨਾਲ ਕਹਿਣ ਦਾ ਕੀ ਮਤਲਬ ਹੋ ਗਿਆ ਨਾ, ਬਟ ਉਹ ਨਾ ਇੱਦਾਂ ਹੁੰਦਾ ਨਾ ਵੀ ਚਾਰ ਬੰਦੇ ਬੈਠੇ ਤੇ ਹੱਸ ਜੇ ਪੈਂਦੇ ਆ, ਹੱਸ ਜੇ ਪੈਂਦੇ ਸੀ ਉਹ ਵੀ ਯਾਰ ਇਹ ਕੋਈ ਕੰਮ ਆ। 2014, 15, 16 ਦੀ ਗੱਲ ਆ। ਉਦੋਂ ਪੰਜਾਬ ਦੇ ਵਿੱਚ ਅਵੇਅਰਨੈਸ ਬਹੁਤ ਘੱਟ ਸੀ। ਅੱਜ ਕੱਲ੍ਹ ਤਾਂ ਜਿਵੇਂ ਇੱਟ ਚੱਕੀ ਤੋਂ ਕਲਾਕਾਰ ਨਿਕਲਦਾ ਸੀ, ਇੱਟ ਚੱਕੀ ਤੋਂ ਅੱਜ ਕੱਲ੍ਹ Stock Market ਸਿਖਾਉਣ ਵਾਲੇ ਵੀ ਨੇ। ਸੋ ਉਹਨਾਂ ਸਮਿਆਂ 'ਚੋਂ ਲੰਘਿਆ ਔਰ ਈਵਨ ਇੱਕ ਸਮਾਂ ਐਸਾ ਵੀ ਆਇਆ ਕਿ ਮੇਰੇ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਕੱਢ ਦਿੱਤਾ ਗਿਆ, ਸਿਰਫ ਕਿਸ ਚੀਜ਼ ਕਰਕੇ? ਉਹਨਾਂ ਦੀਆਂ ਫੀਸਾਂ ਕਰਕੇ। ਇੱਕ ਦੋ ਸਾਲ ਕਿਵੇਂ ਨਾ ਕਿਵੇਂ ਮੈਂ ਉਹਨਾਂ ਦੀ ਐਡਜਸਟ ਕਰਦਾ ਰਿਹਾ, ਕੋਈ ਬੱਚੇ ਨਵੇਂ ਨਵੇਂ ਲੱਗੇ ਸੀ ਸਕੂਲ 'ਚ, ਫਸਟ ਸੈਕਿੰਡ ਸਮਥਿੰਗ। ਤਾਂ ਉਹ ਮੇਰੇ ਦਿਨ ਯਾਦ ਆ ਪੂਰਾ ਕਿ ਐਗਜ਼ਾਮ ਹੋਏ ਤੇ ਐਡਮਿਸ਼ਨ ਮੂਹਰਲੀ ਕਲਾਸ 'ਚ ਲੈਣੀ ਸੀ। ਸਾਰੇ ਬੱਚੇ ਅਗਲੀ ਕਲਾਸ ਦੇ ਵਿੱਚ ਸ਼ਿਫਟ ਕਰ ਦਿੱਤੇ ਗਏ ਤੇ ਮੇਰੇ ਬੱਚਿਆਂ ਨੂੰ ਨਹੀਂ ਕੀਤਾ ਗਿਆ। ਅਸੀਂ ਹਸਬੈਂਡ ਵਾਈਫ ਦੋਨੇ ਦੋਨੇ ਬੱਚੇ ਲੈ ਕੇ ਪ੍ਰਿੰਸੀਪਲ ਦੇ ਆਫਿਸ 'ਚ ਪਹੁੰਚੇ। ਸਾਨੂੰ ਬਾਹਰ ਬਿਠਾਇਆ ਗਿਆ, ਜਿਵੇਂ ਚੱਲਦਾ ਇਹਨਾਂ ਦਾ ਸਿਸਟਮ ਆ ਨਾ ਸਕੂਲਾਂ ਦਾ। ਘੰਟੀ ਵੱਜੀ, ਅੰਦਰ ਗਏ ਆਫਿਸ ਦੇ ਵਿੱਚ। ਮੈਂ ਪ੍ਰਿੰਸੀਪਲ ਸਾਹਿਬ ਨੂੰ ਮਾੜਾ ਨਹੀਂ ਕਹਿੰਦਾ, ਸਕੂਲਾਂ ਦੇ ਸਿਸਟਮ ਹੁੰਦੇ, ਉਹਨਾਂ ਨੇ ਵੀ ਆਪਦੀਆਂ ਖਰਚੇ ਚੱਕਣੇ ਹੁੰਦੇ ਆ। ਬਹੁਤ ਮਿੰਨਤਾਂ ਕੀਤੀਆਂ ਸੀ, ਦੋਨਾਂ ਦੀ ਫੀਸ ਪੈਂਡਿੰਗ ਸੀ, ਪੂਰੇ ਈਅਰ ਦੀ ਨਹੀਂ ਭਰੀ ਗਈ, ਸਟਰਗਲ ਦਾ ਟਾਈਮ ਸੀ। ਔਰ ਮੈਂ ਵੀ ਕਿਹਾ ਵੀ ਮੈਂ ਤੁਹਾਨੂੰ EMI ਰਾਹੀਂ ਪੇ ਕਰ ਦੂੰਗਾ, ਬਟ ਨਹੀਂ ਮੰਨੇ, ਤਾਂ ਮਜਬੂਰਨ ਉੱਥੋਂ ਫਿਰ ਸਾਨੂੰ ਬੱਚੇ ਹਟਾਉਣੇ ਪਏ। ਇਹ ਗੱਲ ਮੈਨੂੰ ਨਹੀਂ ਪਤਾ ਤੁਸੀਂ ਸਾਰੇ ਸੁਣੋਗੇ ਤੁਹਾਨੂੰ ਕਿਵੇਂ ਲੱਗੂ, ਬਟ ਕਿਸੇ 'ਤੇ ਵੀ ਜਦੋਂ ਇਹ ਚੀਜ਼ ਹੰਢਦੀ ਹੈ ਨਾ ਵੀ ਬੱਚਿਆਂ ਸਾਹਮਣੇ ਜਦੋਂ ਆਪਾਂ ਨੂੰ ਇਹ, ਬੱਚਿਆਂ ਨੂੰ ਵੀ ਇਹ ਪਤਾ ਹੁੰਦਾ ਵੀ ਸਾਡੇ ਪਾਪਾ ਨੇ ਫੀਸ ਨਹੀਂ ਭਰੀ ਤਾਂ ਸਾਨੂੰ ਕੱਢਿਆ ਗਿਆ। ਜਦੋਂ ਬੱਚਿਆਂ ਨੂੰ ਪਤਾ ਹੁੰਦਾ ਇਹਨਾਂ ਗੱਲਾਂ, ਉਦੋਂ ਉਹਨਾਂ ਦੀਆਂ ਅੱਖਾਂ 'ਚ ਅੱਖਾਂ ਮਿਲਾਉਣ ਜੋਗੇ ਨਹੀਂ ਆਪਾਂ ਰਹਿੰਦੇ। ਉਹ ਟਾਈਮ ਉਸੇ ਪਰਸਨ ਨੂੰ ਪਤਾ ਜਦੋਂ ਉਹਦੇ 'ਤੇ ਬੀਤਦੀ ਹੈ, ਜਾਂ ਉਸੇ ਫੈਮਿਲੀ ਨੂੰ ਹੀ ਪਤਾ। ਉਹ ਟਾਈਮ ਮੈਨੂੰ, ਮੇਰੀ ਮਾਂ ਨੂੰ ਤੇ ਮੇਰੀ ਵਾਈਫ ਨੂੰ ਪਤਾ ਸੀ।
ਇੰਨਾ ਕੁ ਸਟਰਗਲ ਦਾ ਟਾਈਮ ਸੀ ਵੀ ਪੇਟ ਭਰਨਾ, ਰੋਟੀ ਖਾਣੀ ਆਪਾਂ ਨੂੰ ਮਜਬੂਰਨ ਪੈਂਦੀ ਹੋਈ ਹੈ, ਚਾਹੇ ਆਪਾਂ ਕਮਾਉਂਦੇ ਹਾਂ ਚਾਹੇ ਆਪਾਂ ਨਹੀਂ ਕਮਾਉਂਦੇ। ਬੱਚਿਆਂ ਦੀ ਜ਼ਿੰਮੇਵਾਰੀ, ਜਦੋਂ ਉਹਨਾਂ ਨੇ ਕਹਿ ਦੇਣਾ ਵੀ ਘਰ ਰਾਸ਼ਨ ਖਤਮ ਹੋ ਗਿਆ ਜੀ, ਜਾਣਾ। ਇੱਕ ਦੋ ਦੁਕਾਨਦਾਰਾਂ ਨੇ ਤਾਂ ਮੈਨੂੰ ਉਧਾਰ ਕਰਕੇ ਰਾਸ਼ਨ ਦੇਣ ਤੋਂ ਹੀ ਮਨਾ ਕਰਤਾ ਸੀ। ਮੇਰੇ ਯਾਦ ਆ, ਸਿਰਫ 400 ਖਣੀ 500 ਰੁਪਏ ਦਾ ਰਾਸ਼ਨ ਮੇਰੀ ਮਾਂ ਨੇ ਉਸ ਦੁਕਾਨ ਤੋਂ ਪਵਾਇਆ। ਅਤੇ ਜਦੋਂ ਉਹ ਲਿਫਾਫਾ ਚੱਕ ਕੇ ਅਸੀਂ ਕਿਹਾ ਮਾਤਾ ਨੇ ਵੀ ਤੂੰ ਭਾਈ ਇਹਨੂੰ ਜਿਵੇਂ ਪਿੰਡਾਂ 'ਚ ਆਪਣੇ ਚੱਲਦਾ ਵੀ ਲਿਖ ਲਈ, ਹੈ ਨਾ, ਤਾਂ ਉਹਨੇ ਕਹਿ ਤਾ ਵੀ ਨਹੀਂ ਵੀ ਰਾਸ਼ਨ ਦੇ ਰੱਖ ਦਿਓ ਜਾਂ ਪੈਸੇ ਦਿਓ, ਨਹੀਂ ਉਧਾਰ ਨਹੀਂ ਤੁਹਾਡੇ ਨਾਲ ਕਰਨਾ। ਜਦੋਂ ਕੋਈ ਪੈਸੇ ਦੇਣ ਲੈਣ ਵਾਲਾ ਆਇਆ ਕਰੇ, ਉਸ ਵਕਤ ਇਹ ਹੋਇਆ ਕਰੇ ਵੀ ਜਿਵੇਂ ਅਸੀਂ ਧਰਤੀ ਫਟ ਜੇ ਨਾ ਸਾਰਾ ਟੱਬਰ ਵਿੱਚ ਆ ਜਾਈਏ ਅਤੇ ਸਾਨੂੰ ਫੇਸ ਨਾ ਕਰਨਾ। ਨੇੜੇ ਤੋਂ ਨੇੜੇ ਦੋਸਤ ਮਿੱਤਰ, ਇੱਕ ਨੋਰਮਲ ਗੱਲ ਚੱਲਦੀ ਹੁੰਦੀ ਆ, ਆਪਾਂ ਕਿਸੇ ਦਾ ਮੋਟਰਸਾਈਕਲ ਲੈ ਜਾਂਦੇ ਹਾਂ ਜਾਂ ਸਾਧਨ ਮੰਗ ਕੇ ਲੈ ਜਾਂਦੇ ਹਾਂ, ਉਸ ਚੀਜ਼ਾਂ ਦੇ ਵਿੱਚ ਵੀ ਮੈਨੂੰ ਬਹੁਤ ਫੀਲ ਕਰਨਾ ਪਿਆ। ਮੈਂ ਇੱਕ ਦੋਸਤ ਕੋਲੇ ਗਿਆ, ਮੇਰਾ ਫੈਮਿਲੀ ਫੰਕਸ਼ਨ ਸੀ। ਮੈਂ ਕਿਹਾ ਯਾਰ ਮੈਨੂੰ, ਉਹਦੇ ਕੋਲੇ ਅਲਟੋ ਕਾਰ ਸੀ, ਮੈਂ ਕਿਹਾ ਯਾਰ ਤੂੰ ਮੈਨੂੰ ਅਲਟੋ ਕਾਰ ਦੇ ਦੀ, ਮੈਂ ਇੱਦਾਂ ਜਾਣਾ। ਮੈਨੂੰ ਇੱਕ ਦਿਨ ਪਹਿਲਾਂ ਕਹਿੰਦਾ ਕੋਈ ਗੱਲ ਨਹੀਂ ਲੈ ਜਾਈਂ। ਦੂਸਰੇ ਦਿਨ ਜਦੋਂ ਮਾਰਨਿੰਗ ਦੇ ਉੱਤੇ ਜਦੋਂ ਮੈਂ ਫੋਨ ਲਾਇਆ, ਇੱਕ ਲਾਇਆ, ਦੋ ਲਾਏ, ਤਿੰਨ ਲਾਏ, ਨਹੀਂ ਚੱਕਿਆ। ਬੰਦੇ ਦੇ ਦਿਮਾਗ 'ਚ ਆਈ ਜਾਂਦੀ ਆ ਵੀ ਯਾਰ ਕੋਈ ਦਿੱਕਤ ਹੈ। ਮੈਂ ਮੋਟਰਸਾਈਕਲ ਚੱਕਿਆ, ਘਰੇ ਗਿਆ। ਮੈਂ ਯਾਰ ਤੂੰ ਫੋਨ ਤਾਂ ਚੱਕ ਲਾ। ਕਾਰ ਉਹਦੇ ਕੋਲੇ ਖੜ੍ਹੀ ਹੈ ਅਤੇ ਉਹਨੇ ਮੈਨੂੰ ਮੌਕੇ 'ਤੇ ਜਵਾਬ ਦਿੱਤਾ, ਮੈਨੂੰ ਕਹਿੰਦਾ ਤੈਨੂੰ ਕਾਰ ਨਹੀਂ ਦੇਣੀ। ਮੈਂ ਕਿਹਾ ਵੀ ਕਿਉਂ? ਕਹਿੰਦਾ ਬਸ ਨਹੀਂ ਦੇਣੀ ਕਾਰ। ਉਸ ਦਿਨ ਫਿਰ ਮੈਂ ਉਹਦੇ ਮੂੰਹ 'ਤੇ ਹੀ ਇਹ ਗੱਲ ਕਹਿ ਕੇ ਆਇਆ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਤੇਰੇ ਕੋਲੇ ਅਲਟੋ ਆ ਨਾ, ਇੱਦੂ ਵੱਡੀ ਗੱਡੀ ਲੈ ਕੇ ਆਊਂਗਾ ਔਰ ਤੈਨੂੰ ਵਿੱਚ ਬਹਾ ਕੇ ਗੇੜਾ ਦਊਂਗਾ। ਜਦੋਂ ਮਾੜਾ ਸਮਾਂ ਚੱਲਦਾ ਸੀ, ਮਾੜਾ ਨਹੀਂ ਕਹਿ ਸਕਦੇ ਉਸ ਸਮੇਂ ਨੂੰ, ਉਸ ਸਮੇਂ ਨੂੰ ਮੈਂ ਚੰਗਾ ਸਮਾਂ ਕਹਿ ਸਕਦਾ, ਕਿਉਂਕਿ ਉਸ ਚੀਜ਼ ਨੇ ਸਾਨੂੰ ਬਹੁਤ ਮਜ਼ਬੂਤ ਹਿਰਦੇ ਬਣਾ ਕੇ ਦਿੱਤੇ ਆ। ਉਹਨਾਂ ਸਮਿਆਂ ਦੇ ਵਿੱਚ ਜਦੋਂ ਅਸੀਂ ਗੁਜ਼ਾਰਾ ਕਰ ਰਹੇ ਸੀ ਅਪ ਡਾਊਨ ਅਪ ਡਾਊਨ ਦੇ ਵਿੱਚ, ਤਾਂ ਮੇਰੀ ਮਾਂ ਨੇ ਮੈਨੂੰ ਜ਼ਰੂਰ ਕਹਿਣਾ ਵੀ ਘੋੜਾ ਭਜਾਈ ਚੱਲ, ਕਿਤੇ ਤਾਂ ਪਿੰਡ ਆਊਗਾ, ਤੂੰ ਆਪਦਾ ਸਮਾਂ ਜਿੰਨਾ ਆਪਦੇ ਕੰਮ ਨੂੰ ਦੇਣਾ। ਹਾਂ, ਮੇਰੀ ਫੈਮਿਲੀ ਨੇ ਬਹੁਤ ਸਪੋਰਟ ਕੀਤੀ ਆ। ਉਹਨਾਂ ਨੇ ਕਿਹਾ ਵੀ ਘੋੜਾ ਭਜਾਈ ਚੱਲ, ਜਿੰਨਾ ਸਮਾਂ ਤੂੰ ਆਪਦੀ ਰਿਸਰਚ ਨੂੰ ਦੇਣਾ, ਉਹ ਰਿਸਰਚ ਨੂੰ ਆਪਦਾ ਓਨਾ ਸਮਾਂ ਦੇ, ਕਿਤੇ ਨਾ ਕਿਤੇ ਤੂੰ ਸਕਸੈਸ ਹੋਏਗਾ। ਇੱਦਾਂ ਹੀ ਇੱਦਾਂ ਚੱਲਦਾ ਗਿਆ ਜੀ। 6 ਸਾਲ ਥੋੜ੍ਹੇ ਨਹੀਂ ਹੁੰਦੇ। 6 ਸਾਲ ਮੈਂ ਘਰੇ ਬੈਠ ਕੇ ਇੱਕ, ਅੱਜ ਵੀ ਮੇਰੇ ਕੋਲ ਉਹ ਮਹਾਰਾਜ ਨੇ ਅੱਜ ਬਹੁਤ ਕੁਛ ਬਖਸ਼ਿਆ, ਅੱਜ ਵੀ ਮੇਰੇ ਕੋਲ ਇੱਕ ਲੈਪਟਾਪ ਮੇਰਾ ਜਿਹੜਾ ਪਹਿਲਾ ਪਿਆ, ਜਿਹਤੇ ਮੈਂ ਰਿਸਰਚ ਕੀਤੀ ਆ 6 ਸਾਲ, ਅੱਜ ਵੀ ਘਰੇ ਪਿਆ। ਉਹਦਾ ਅੱਧਾ ਕੀਬੋਰਡ ਹੈ ਨਹੀਂ, ਜਿੱਕ ਹੈ ਨਹੀਂ ਜਾਂ ਕੁਛ ਵੀ ਹੈ ਨਹੀਂ, ਉੱਦਾਂ ਹੀ ਉਹਨੂੰ ਮੈਂ ਵਰਕ ਦੇ ਵਿੱਚ ਲਿਆ।
ਘਰ ਦੇ ਵਿੱਚ 6 ਸਾਲ ਚੁਬਾਰੇ ਦੇ ਖੂੰਜੇ ਦੇ ਵਿੱਚ ਮੈਂ ਰਿਸਰਚ ਕੀਤੀ ਆ। ਸੋ ਉੱਦਾਂ ਹੋਇਆ ਜੀ, ਚਲਦੇ ਗਏ ਚਲਦੇ ਗਏ, ਦੌਰ ਆਇਆ ਟਰਨਿੰਗ ਪੁਆਇੰਟ 2020 ਕੋਵਿਡ, 2020 ਕਰੋਨਾ ਦਾ ਸਮਾਂ। ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਮਿਹਨਤ ਕਰਨ ਵਾਲੇ ਬੰਦਿਆਂ ਦੇ ਨਾਲ ਕੁਦਰਤ ਸਾਥ ਦਿੰਦੀ ਆ, ਉੱਦਾਂ ਹੀ ਹੋਇਆ ਕਿ ਕੋਵਿਡ ਦੇ ਨਾਲ ਬਹੁਤ ਬਿਜ਼ਨਸ ਠੱਪ ਵੀ ਹੋਏ ਆ ਤੇ ਬਹੁਤ ਬਿਜ਼ਨਸ ਨਵੇਂ ਚੱਲੇ ਵੀ ਆ। ਘਰੇ ਰਿਸਰਚ ਕਰਦਾ ਸੀ, ਕੁਛ ਨਾ ਕੁਛ ਅਪਡੇਟ ਆਨਲਾਈਨ ਪਾਉਂਦਾ ਰਹਿੰਦਾ ਸੀ ਆਪਦੇ ਸੋਸ਼ਲ ਮੀਡੀਆ 'ਤੇ। ਤਾਂ ਲੋਕਾਂ ਨੂੰ ਇਹ ਗੱਲ ਫੀਲ ਹੋਈ ਵੀ ਯਾਰ ਘਰੇ ਬਹਿ ਕੇ ਵੀ ਕੋਈ ਕੰਮ ਹੋ ਸਕਦਾ। ਉਹ ਕੀ ਹੋ ਸਕਦਾ? ਲੋਕਾਂ ਨੇ ਸੋਚਿਆ Trading. ਔਰ ਉਸ ਸਾਡੇ ਫੀਲਡ ਦੇ ਵਿੱਚ ਜਾਂ ਆਨਲਾਈਨ ਮੈਂ ਪਹਿਲਾਂ ਤੋਂ ਹੀ ਕੰਟੈਂਟ ਪਾਉਂਦਾ ਰਹਿੰਦਾ ਸੀ। ਉਹਨਾਂ ਨੇ ਇਹ ਦੇਖੀ, ਮੇਰੇ ਕੋਲੇ ਫੋਨ ਆਉਣ ਲੱਗੇ ਔਰ ਜਾਂ ਆਪਾਂ ਕਹਿ ਦਈਏ ਵੀ ਪਰਸਨ ਵਿਜ਼ਿਟ ਕਰਨ ਲੱਗੇ। ਚੱਲਿਆ ਦੌਰ, ਕੰਮ ਸ਼ੁਰੂ ਹੋਇਆ, ਟਾਈਮ ਥੋੜ੍ਹਾ ਥੋੜ੍ਹਾ ਵਧੀਆ ਆਉਣ ਲੱਗਿਆ, ਥੋੜ੍ਹੀ ਥੋੜ੍ਹੀ ਸਰਕਲ ਵਧੀਆ ਚੱਲਣ ਲੱਗਿਆ। ਤਾਂ ਉਸ ਤੋਂ ਬਾਅਦ ਫਿਰ ਇੱਕ ਆਫਿਸ ਸੈਟਅਪ ਕੀਤਾ ਗਿਆ, ਜਿਹਦੇ ਵਿੱਚ ਸਿਰਫ ਮੈਂ 4 ਕੁਰਸੀਆਂ ਤੇ ਇੱਕ ਮੇਰੀ ਕੁਰਸੀ ਸੀ, ਜਿਹੜੀ ਕਿ ਸ਼ੁਰੂਆਤ ਮੈਂ ਇਕੱਲੇ ਨੇ ਕੀਤੀ ਸੀ। ਕੋਈ ਓਪਨਿੰਗ ਨਹੀਂ, ਸਿਰਫ ਮੈਂ ਤੇ ਮੇਰੀ ਫੈਮਿਲੀ, ਮੇਰੀ ਵਾਈਫ ਤੇ ਮੇਰੀ ਮਾਂ ਤੇ ਮੇਰੇ ਬੱਚੇ, ਅਸੀਂ ਗੁਰਦੁਆਰਾ ਸਾਹਿਬ ਗਏ ਹਾਂ। ਗੁਰਦੁਆਰਾ ਸਾਹਿਬ ਤੋਂ ਆ ਕੇ ਅਸੀਂ ਸ਼ਟਰ ਖੋਲ੍ਹਿਆ ਤੇ ਮੈਂ ਬੈਠ ਕੇ ਕੰਮ ਸ਼ੁਰੂ ਕਰਤਾ। ਸਿਰਫ ਇੱਕ ਇਕੱਲੇ ਪਰਸਨ ਨੇ ਕਾਫਲਾ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ 1.5-2 ਸਾਲ ਬਾਅਦ ਇੱਕ ਅਲੱਗ ਆਫਿਸ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਕਿ 100 ਪਲੱਸ ਦੀ ਗੈਦਰਿੰਗ ਸਾਡੀ ਰਹਿੰਦੀ ਆ। ਔਰ ਅੱਜ ਮੇਰੀ ਟੀਮ ਦਾ ਕਾਫਲਾ ਬਹੁਤ ਵਧੀਆ ਹੋ ਚੁੱਕਿਆ। ਇਹ 1-2 ਸਾਲਾਂ ਦੀ ਮਿਹਨਤ ਨਾਲ ਨਹੀਂ ਹੋਇਆ, ਇਹ ਪਿਛਲੇ 10-15 ਸਾਲ ਦੀ ਮਿਹਨਤ ਨਾਲ ਹੋਇਆ ਔਰ ਇਮਾਨਦਾਰੀ ਦੇ ਨਾਲ ਲੱਗੇ ਰਹਿਣ ਕਰਕੇ। ਕੰਮ ਕਰੋ, ਕੰਮ ਕਰੋ, ਕੰਮ ਕਰੋ, ਸਿਰਫ ਕੰਮ ਕਰੋ ਤੇ ਫੋਕਸ ਤੇ ਇਮਾਨਦਾਰੀ ਨਾਲ ਕੰਮ ਕਰੋ। ਸਕਸੈਸ ਦਾ ਜੇ ਇੱਕ ਹੀ ਸੀਕ੍ਰੇਟ, ਸਭ ਤੋਂ ਵੱਡਾ ਸੀਕ੍ਰੇਟ ਹੈ ਵੀ ਲਗਾਤਾਰ ਕੰਟੀਨਿਊਸਲੀ ਤੁਸੀਂ ਸਿਰਫ ਆਪਣੇ ਮੰਜ਼ਿਲ ਤੇ ਫੋਕਸ ਕਰਨਾ ਤੇ ਕੰਮ ਤੇ ਫੋਕਸ ਕਰਨਾ, ਕਿਸੇ ਬਾਬੇ ਵੱਲ ਨਹੀਂ ਚੱਲਣਾ। ਬੜੀਆਂ ਰਾਏ ਆਉਂਦੀਆਂ ਸੀ ਮੈਨੂੰ, ਤੇਰਾ ਮਾੜਾ ਸਮਾਂ ਆ ਗਿਆ, ਤੂੰ ਆਹ ਬਾਬੇ ਕੋਲ ਚੱਲ ਜਾ, ਆਹ ਬਾਬੇ ਕੋਲ ਚੱਲ ਜਾ। ਈਵਨ ਮੈਂ ਰਿਸ਼ਤੇਦਾਰਾਂ ਨਾਲ, ਕਲੋਜ਼ ਰਿਸ਼ਤੇਦਾਰਾਂ ਨਾਲ ਵੀ ਲੜ ਪੈਂਦਾ ਸੀ ਵੀ ਤੁਸੀਂ ਮੇਰੇ ਨਾਲ ਵਰਤਣਾ ਨਹੀਂ, ਮੈਨੂੰ ਕਾਲ ਨਾ ਆਵੇ ਤੁਹਾਡੀ, ਮੈਂ ਕਿਸੇ ਬਾਬੇ ਕੋਲ ਨਹੀਂ ਜਾਣਾ।
ਠੀਕ ਹੈ ਨਾ? ਮੇਰੇ ਮਾਈਂਡ 'ਚ ਫੋਕਸ ਸੀ, ਜੋ ਮੈਂ ਪਿਛਲੇ 2020 ਤੋਂ 15 ਤੋਂ ਲੈ ਕੇ 14 ਤੋਂ ਲੈ ਕੇ 20 ਤੱਕ ਜੋ ਆਪਦੇ ਦਿਮਾਗ ਦੇ ਵਿੱਚ ਪਿਕਚਰ ਬਣਾਈ ਹੋਈ ਸੀ। ਇੱਕ ਗੱਲ ਮੈਂ ਤੁਹਾਨੂੰ ਇੱਥੇ ਹੋਰ ਕਹਿਣਾ, ਮੈਨੂੰ ਸਾਡੇ ਹੀ ਘਰਾਂ ਦੇ ਸਿਆਣੇ ਬਜ਼ੁਰਗ ਨੇ ਇੱਕ ਰਾਏ ਦਿੱਤੀ ਸੀ। ਉਹ ਕਹਿੰਦਾ ਵੀ ਜੇ ਜਿੱਦਾਂ ਮੈਨੂੰ ਨੁਕਸਾਨ ਹੋਇਆ ਸੀ ਨਾ, ਉਹ ਕਹਿੰਦਾ ਵੀ ਜੇ ਫਸਲ ਨੂੰ ਪਾਣੀ ਮਾਰਦਾ ਨਾ ਤਾਂ ਪਾਣੀ ਹਰਾ ਕਰਦਾ। ਉਹ ਗੱਲ ਮੈਂ ਵੀ ਪੱਲੇ ਬੰਨ੍ਹ ਲਈ ਸੀ ਵੀ ਜੇ ਅਗਰ ਲਾਸ ਹੋਏ ਨੇ ਤਾਂ ਪ੍ਰੋਫਿਟ ਵੀ ਇੱਥੋਂ ਹੀ ਹੋਣਗੇ, ਅੱਜ ਹੋ ਰਹੇ ਨੇ। ਤੁਸੀਂ Trading 'ਚ ਇੱਕ ਸਕਿੱਲ ਪੈਦਾ ਕਰ ਲਓ, ਤੁਸੀਂ 5 ਸਾਲ ਦਾ ਲਾਸ ਇੱਕ ਮੰਥ 'ਚ ਗੇਨ ਕਰ ਸਕਦੇ ਔਰ ਹੋ ਰਿਹਾ, ਲੋਕ ਕਰ ਰਹੇ ਆ। ਗਿਵ ਅਪ ਨਹੀਂ ਕਰਨਾ ਕਿਸੇ ਵੀ ਫੀਲਡ 'ਚੋਂ। ਤੁਸੀਂ ਕੋਈ ਖਿਡਾਰੀ ਹੋ, ਤੁਸੀਂ ਕਿਸੇ ਐਜੂਕੇਸ਼ਨ ਫੀਲਡ 'ਚੋਂ, ਤੁਸੀਂ ਬਿਜ਼ਨਸ ਫੀਲਡ 'ਚੋਂ, ਗਿਵ ਅਪ ਨਹੀਂ ਕਰਨਾ, ਫੋਕਸ ਰੱਖਣਾ, ਪੂਰਾ ਦਾ ਪੂਰਾ ਫੋਕਸ। ਔਰ ਇੱਕ ਟਾਈਮ ਐਕਸਟਰਾ ਦਿਨ ਦੇ ਦੌਰਾਨ, ਦਿਨ ਤੋਂ ਬਾਅਦ ਜਾਂ ਜੌਬ ਤੋਂ ਬਾਅਦ, ਬਿਜ਼ਨਸ ਤੋਂ ਬਾਅਦ ਇੱਕ ਟਾਈਮ ਐਸਾ ਜ਼ਰੂਰ ਹੋਣਾ ਚਾਹੀਦਾ ਤੁਹਾਡੇ ਮਾਈਂਡ ਦੇ ਵਿੱਚ ਵੀ ਉਸ ਵਕਤ ਤੁਸੀਂ 5 ਮਿੰਟ ਜਾਂ 10 ਮਿੰਟ ਸਾਰੇ ਦਿਨ ਦਾ ਇਹ ਦੇਖੋ ਵੀ ਤੁਸੀਂ ਅੱਜ ਆਪਦੇ ਮੰਜ਼ਿਲ ਵਾਸਤੇ, ਆਪਦੇ ਦਿਨ ਸੁਧਾਰਨ ਵਾਸਤੇ, ਕਿਉਂਕਿ ਦਿਹਾੜੀ ਤਾਂ ਦਿਹਾੜੀਆ ਵੀ ਕਰਦਾ, ਲੇਬਰ ਜਿਹਨੂੰ 500 ਰੁਪਏ ਮਿਲਦਾ, ਸਾਰਾ ਦਿਨ ਬੱਠਲ ਚੱਕਦਾ, ਸਭ ਤੋਂ ਵੱਧ ਕੰਮ ਕਰਦਾ, ਉਹ ਤਰੱਕੀ ਕਿਉਂ ਨਹੀਂ ਕਰਦਾ? ਕਿਉਂਕਿ ਉਹਦੇ ਕੋਲੇ ਮਹਾਰਾਜ ਨੇ ਕੁਛ ਬਖਸ਼ੇ ਇੱਦਾਂ ਦਾ ਹੁੰਦਾ। ਤੁਸੀਂ ਆਪਦੇ ਕੰਮ ਤੋਂ ਬਾਅਦ ਸਿਰਫ ਅੱਧਾ ਘੰਟਾ, 10 ਮਿੰਟ, 15 ਮਿੰਟ ਇੰਨੇ ਕੁ ਲਾਓ ਵੀ ਤੁਸੀਂ ਇਹ ਦੇਖੋ ਵੀ ਤੁਸੀਂ ਅੱਜ ਐਕਸਟਰਾ ਕੀ ਕੀਤਾ। ਤੁਸੀਂ ਜੌਬ ਕਰਦੇ ਹੋ ਨਾ, 20,000, 25,000, 30,000 ਤੇ ਜੌਬ ਕਰਦੇ ਹੋ ਨਾ, ਉਹ ਜੌਬ ਦੇ ਬਦਲੇ ਤੁਹਾਨੂੰ ਉਨੀ ਸੈਲਰੀ ਮਿਲ ਰਹੀ ਆ। ਅਗਰ ਤੁਸੀਂ ਸਕਸੈਸ ਹੋਣਾ ਜ਼ਿਆਦਾ ਚਾਹੀਦਾ ਤਾਂ ਤੁਹਾਨੂੰ ਇਹ ਆਪਣੇ ਆਪ ਹੀ ਸੋਚਣਾ ਪੈਣਾ, ਕਿਸੇ ਨੇ ਨਹੀਂ ਆ ਕੇ ਦੱਸਣਾ ਵੀ ਤੁਸੀਂ ਯਾਰ ਉਨੀ ਸੈਲਰੀ ਤੋਂ ਵੱਧ ਤੁਸੀਂ ਬਿਜ਼ਨਸ ਨੂੰ ਕੀ ਦੇ ਰਿਹਾ, ਕੀ ਕਰ ਰਹੇ ਹੋ, ਐਕਸਟਰਾ ਕੀ ਕੀਤਾ ਤੁਸੀਂ। ਤੁਸੀਂ ਉਹਨਾਂ ਦਾ ਕੰਮ ਕਰਿਆ ਹੈ ਨਾ ਜਿੰਨਾ ਤੁਹਾਨੂੰ ਸੈਲਰੀ ਮਿਲਣੀ ਹੈ, ਤੁਸੀਂ ਐਕਸਟਰਾ ਕੀ ਕੀਤਾ? ਜੇ ਐਕਸਟਰਾ ਕਰੋਗੇ ਨਾ ਫੇਰ ਹੀ ਤੁਹਾਨੂੰ ਐਕਸਟਰਾ ਅਰਨਿੰਗ ਹੋਣੀ ਹੈ ਨਾ। ਸੋ ਇਹਨਾਂ ਚੀਜ਼ਾਂ ਦੇ ਛੋਟੇ ਛੋਟੇ ਲੌਜਿਕ ਨੇ, ਛੋਟੇ ਛੋਟੇ ਪੜਾਅ ਬਣਾਓ ਆਪਣੀਆਂ ਮੰਜ਼ਿਲਾਂ ਦੇ। ਇਹ ਨਾ ਕਰੋ ਵੀ ਮੈਂ ਪੰਜਵੀਂ ਮੰਜ਼ਿਲ ਤੇ ਅੱਜ ਹੀ ਪੁੱਜਣਾ, ਨਹੀਂ, ਉਹਨਾਂ ਨੂੰ ਪਾਰਟ ਵਾਈਜ਼ ਕਰ ਦਿਓ, ਉਹਨਾਂ ਨੂੰ ਪਾਰਟ ਵਾਈਜ਼ ਕਰੋ। ਇਹ ਸਟੈਪ ਤੋਂ ਬਾਅਦ ਅਗਲਾ ਸਟੈਪ, ਅਗਲੇ ਤੋਂ ਬਾਅਦ ਅਗਲਾ, ਉਹ ਤੁਹਾਡੇ ਲਈ ਈਜ਼ੀ ਹੋ ਜਾਏਗਾ ਤੇ ਨਾ ਹੀ ਤੁਹਾਨੂੰ ਸਟ੍ਰੈਸ ਹੋਏਗੀ। ਅੱਜ ਮੈਂ ਧੰਨਵਾਦ ਕਰਦਾ ਉਹਨਾਂ ਤਾਣੇ ਮਿਹਨਿਆਂ ਦਾ ਜੋ ਮੈਂ ਪੁਰਾਣੇ ਸਮੇਂ 'ਚ ਲਏ ਨੇ, ਧੰਨਵਾਦ ਕਰਦਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਜਾਂ ਜਿਨ੍ਹਾਂ ਨੇ ਮੇਰਾ ਸਾਥ ਨਹੀਂ ਦਿੱਤਾ। ਉਹਨਾਂ ਤਾਨੇ ਮਿਹਨਿਆਂ ਦਾ, ਉਹਨੇ ਬੁਰੇ ਸਮਿਆਂ ਦਾ, ਉਹਨੇ ਚੰਗੇ ਸਮਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਕਰਕੇ ਜੋ ਸਮੇਂ ਨੇ ਮੇਰੇ ਤੇ ਚਪੇੜ ਲਾਈ ਸੀ, ਉਹਨਾਂ ਚੀਜ਼ਾਂ ਦਾ ਕਰਕੇ ਸ਼ਾਇਦ ਅੱਜ ਮੈਂ ਸਟਰੋਂਗ ਹੋ ਕੇ ਇੱਥੇ ਖੜ੍ਹਾ ਤੁਹਾਡੇ ਸਾਹਮਣੇ। ਤੇ ਮੈਂ ਆਡੀਅੰਸ ਨੂੰ ਵੀ ਇਹ ਕਹਿੰਦਾ ਵੀ ਅਗਰ ਜ਼ਿੰਦਗੀ ਦੇ ਬੁਰੇ ਸਮੇਂ 'ਚੋਂ ਲੰਘ ਰਹੇ ਹੋ, ਤੁਹਾਨੂੰ ਤਾਨੇ ਮਿਹਣੇ ਵੱਜ ਰਹੇ ਨੇ, ਤਾਂ ਜਾਂ ਤੁਹਾਡਾ ਕੋਈ ਸਾਥ ਨਹੀਂ ਦੇ ਰਿਹਾ, ਤਾਂ ਅੱਗੇ ਵਧੋ ਆਪਣੀ ਮੰਜ਼ਿਲ ਦੇ ਫੋਕਸ ਰੱਖ ਕੇ, ਹਾਥੀ ਦੀ ਚਾਲ ਚੱਲੋ ਔਰ ਅੱਗੇ ਵਧਦੇ ਜਾਓ।
ਪਰਵਾਹ ਨਾ ਕਰੋ ਕਿਸੇ ਦੀ, ਕਿਸੇ ਦੀ ਪਰਵਾਹ ਨਾ ਕਰੋ, ਤੁਹਾਨੂੰ ਕੋਈ ਕੌਣ ਕੀ ਕਹਿ ਰਿਹਾ, ਤੁਸੀਂ ਕਿਹੜੀ ਕੰਡੀਸ਼ਨ 'ਚੋਂ। ਤਾਂ ਇਹੀ ਮੇਰੀ ਆਡੀਅੰਸ ਨੂੰ ਅਪੀਲ ਹੈ, ਅਗਰ ਤੁਸੀਂ ਸਕਸੈਸ ਚਾਹੁੰਦੇ ਹੋ ਕਿਸੇ ਫੀਲਡ ਦੇ ਵਿੱਚ ਤਾਂ ਆਰਾਮ ਨਾਲ ਫੋਕਸ ਕਰਕੇ ਅੱਗੇ ਚੱਲਦੇ ਜਾਓ। ਤੁਸੀਂ ਇਸ ਪਲੇਟਫਾਰਮ ਦੇ ਉੱਤੇ ਹੋਰ ਵੀ ਕਈ ਮਹਾਨ ਸ਼ਖਸੀਅਤਾਂ, ਮਿਹਨਤਕਸ਼ ਲੋਕ, ਕਾਮਯਾਬ ਲੋਕਾਂ ਦੀਆਂ ਕਹਾਣੀਆਂ ਸੁਣੀਆਂ ਨੇ, ਇੰਟਰਵਿਊ ਸੁਣੀਆਂ ਨੇ, ਤੇ ਸੁਣਦੇ ਵੀ ਰਿਹਾ ਕਰੋ ਜਾਂ ਕਿ ਤੁਹਾਨੂੰ ਮੋਟੀਵੇਸ਼ਨ ਮਿਲੇ। ਤੇ ਮੈਂ ਵੀ ਇਸੇ ਤਰੀਕੇ ਨਾਲ ਹੀ ਜੋਸ਼ ਟਾਕ ਦੀ ਟੀਮ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਮੈਨੂੰ ਆਪਣੀ ਸਟੋਰੀ ਦੱਸਣ ਦਾ ਮੌਕਾ ਦਿੱਤਾ। ਸਤਿ ਸ਼੍ਰੀ ਅਕਾਲ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।